ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ news, ਬਾਈਡਨ ਨੇ ਭਿਆਨਕ ਸਥਿਤੀਆਂ ਦੀਆਂ ਰਿਪੋਰਟਾਂ ਦੇ ਬਾਵਜੂਦ ਪ੍ਰਾਈਵੇਟ ਇਮੀਗ੍ਰੇਸ਼ਨ ਜੇਲ੍ਹਾਂ ਤੇ ਠੇਕੇ ਵਧਾ ਦਿੱਤੇ ਸਨ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਹੈ, ਅਮਰੀਕਾ ਦੇ ਨਿੱਜੀ immigration ਨਜ਼ਰਬੰਦੀ ਉਦਯੋਗ ਬਾਈਡਨ ਪ੍ਰਸ਼ਾਸਨ ਤੋਂ ਹੈਰਾਨੀਜਨਕ ਉਤਸ਼ਾਹ ਦਾ ਆਨੰਦ ਲੈ ਰਿਹਾ ਤੇ ਕੁਝ ਭਿਆਨਕ ਤੇ ਇੱਥੋਂ ਤੱਕ ਕਿ ਘਾਤਕ ਸਥਿਤੀਆਂ ਦੇ ਨਾਲ ਸਿਵਲ ਨਜ਼ਰਬੰਦੀ ਕੇਂਦਰਾਂ ਨੂੰ ਚਲਾਉਣ ਦੀ ਨਿਗਰਾਨੀ ਕਰਨ ਵਾਲੀ ਅਤੇ ਆਲੋਚਕਾਂ ਦੁਆਰਾ ਘੇਰੇ ਹੋਣ ਦੇ ਬਾਵਜੂਦ ਡੋਨਲਡ ਟਰੰਪ ਤੋਂ ਇੱਕ ਹਵਾ ਦੀ ਉਮੀਦ ਕਰ ਰਹੇ ਨੇ ਕਿ ਜਿਵੇਂ ਵੀਰਵਾਰ ਨੂੰ ਇੱਕ ਗਾਰਡੀਅਨ ਨੇ ਜਾਂਚ ਖੁਲਾਸਾ ਕੀਤਾ ਕਿ ਡੋਨਲਡ ਟਰੰਪ ਦੀ ਲੱਖਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਅਤੇ ਪ੍ਰਤੀਕਿਰਿਆ ਦੌਰਾਨ ਉਹਨਾਂ ਨੂੰ ਰੱਖਣ ਲਈ ਪ੍ਰਾਈਵੇਟ immigration ਜੇਲ੍ਹਾਂ ਦਾ ਵਿਸਤਾਰ ਕਰਨ ਦੀ ਯੋਜਨਾ ਪਹਿਲਾਂ ਹੀ ਬਾਈਡਨ ਦੇ immigration ਦੇ ਸੱਜੇ ਪਾਸੇ ਦੇ ਲਗਾਤਾਰ ਯਤਨਾਂ ਤੋਂ ਬਹੁ ਅਰਬ ਡਾਲਰ ਸ਼ੁਰੂ ਹੋ ਚੁੱਕੀ ਹੈ। ਨਜ਼ਰਬੰਦੀ ਕੇਂਦਰਾਂ ਵਿੱਚ ਅਕਸਰ ਭਿਆਨਕ ਸਥਿਤੀਆਂ ਵਾਲੇ ਵਿਆਪਕ ਸ਼ਿਕਾਇਤਾਂ ਦੇ ਬਾਵਜੂਦ ਬਾਈਡਨ ਪ੍ਰਸ਼ਾਸਨ ਜਿੱਥੇ immigration ਕਸਟਮ ਐਨਫੋਰਸਮੈਂਟ ਦੇ ਅਧੀਨ ਨਿੱਜੀ ਤੌਰ ਤੇ ਚਲਾਈ ਜਾਣ ਵਾਲੀਆਂ ਸਹੂਲਤਾਂ ਨਾਲ ਸਮਝੌਤੇ ਨੂੰ ਵਧਾਉਂਦੇ ਨੇ, ਇੱਥੋਂ ਤੱਕ ਕਿ ਕਾਂਗਰਸ ਦੇ ਮੈਂਬਰ, ਸੰਘੀ ਨਿਗਰਾਨਾਂ ਅਤੇ ਵਕੀਲਾਂ ਨੇ ਉਹਨਾਂ ਨੂੰ ਬੰਦ ਕਰਨ ਤੇ ਜ਼ੋਰ ਦਿੱਤਾ। ਨੈਸ਼ਨਲ ਇਨਵੈਸਟੀਗੇਸ਼ਨ ਜਸਟਿਸ ਸੈਂਟਰ ਦੇ ਸੀਨੀਅਰ ਨੀਤੀ ਵਿਸ਼ਲੇਸ਼ਕ ਜੈਨੀ ਨੇ ਕਿਹਾ ਕਿ ਕਾਂਗਰਸ ਇੱਕ ਸਾਲ ਵਿੱਚ ਤਿੰਨ ਬਿਲੀਅਨ ਤੋਂ ਵੱਧ ਵੰਡ ਕਰਦੀ ਹੈ ਤਾਂ ਜੋ ਅਮਰੀਕੀ ਸਰਕਾਰ ਦੁਆਰਾ ਦੁਨੀਆ ਵਿੱਚ ਸਭ ਤੋਂ ਵੱਡੇ immigration ਨਜ਼ਰਬੰਦੀ ਉਪਕਰਨਾਂ ਨੂੰ ਕਾਇਮ ਰੱਖ ਸਕੇ। ਉਹਨਾਂ ਸਿਸਟਮ ਵਿੱਚ ਮਾਪਦੰਡਾਂ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਨਿੱਜੀ ਠੇਕੇਦਾਰ ਬਰਫ਼ ਦੀ ਨਜ਼ਰ, ਅਗਵਾਈ, ਨਿਗਰਾਨੀ, ਦੇਸ਼ ਨਿਕਾਲੇ ਪ੍ਰਦਰਸ਼ਨ ਕਰਨ, ਫੈਡਰਲ ਡਾਲਰਾਂ ਵਿੱਚ ਅਰਬਾਂ ਡਾਲਰ ਪ੍ਰਾਪਤ ਕਰਦੇ, ਨਜ਼ਰਬੰਦ ਲੋ ਵਿੱਚ ਅਣਮਨੁੱਖੀ ਸਥਿਤੀ ਦੀ ਅਧਿਕਾਰਾਂ ਦੀ ਉਲੰਘਣਾ ਦਾ ਅਨੁਭਵ ਕਰਕੇ, ਜਿਸ ਵਿੱਚ ਡਾਕਟਰੀ ਅਣਗਹਿਲੀ, ਰੋਕਥਾਮ ਯੋਗ ਮੌਤਾਂ, ਇਕਾਂਤ ਕੈਦਾਂ ਦੀ ਸਜ਼ਾਯੋਗ ਵਰਤੋਂ, ਉਚਿਤ ਪ੍ਰਤੀਕਿਰਿਆ ਦੀ ਘਾਟ, ਭੇਦਭਾਵ, ਨਸਲੀ ਇਲਾਜ ਸ਼ਾਮਲ ਹੈ। ਯੂ ਐਸ ਏ ਮੈਕਸੀਕੋ ਸਰਹੱਦ ਤੇ ਮਹਾਮਾਰੀ ਦੀਆਂ ਪਾਬੰਦੀਆਂ ਦੇ ਢਿੱਲੇ ਹੋਣ ਕਾਰਨ ਬਾਈਡਨ ਦੇ ਅਧੀਨ ਅਸੀਸ ਜੇਲ੍ਹਾਂ ਵਿੱਚ ਨਜ਼ਰਬੰਦ ਲੋਕਾਂ ਦੀ ਗਿਣਤੀ ਜਿੱਥੇ ਚੌਦਾਂ ਹਜ਼ਾਰ ਇੱਕ ਸੌ ਪਚਾਨਵੇਂ ਤੋਂ ਲਗਭਗ ਉਨਤਾਲੀ ਹਜ਼ਾਰ ਹੋ ਚੁੱਕੀ ਹੈ, ਕੁਝ ਭਾਰੀ ਆਲੋਚਨਾ ਵਾਲੀ ਸਹੂਲਤਾਂ ਨੇ ਉਹਨਾਂ ਦੇ ਇਕਰਾਰਨਾਮੇ ਨੂੰ ਵਧਾ ਦਿੱਤਾ। ਕਾਂਗਰਸ ਨੇ ਹਰ ਰੋਜ਼ ਇਕਤਾਲੀ ਹਜ਼ਾਰ ਪੰਜ ਸੌ ਲੋਕਾਂ ਨੂੰ ਨਜ਼ਰਬੰਦ ਕਰਨ ਲਈ ਆਈਸ ਲਈ ਵਿੱਤੀ ਸਾਲ ਦੇ ਅੰਦਰ ਦੋ ਹਜ਼ਾਰ ਚੌਵੀ ਲਈ ਜਿੱਥੇ ਤਿੰਨ ਪੁਆਇੰਟ ਚਾਰ ਬਿਲੀਅਨ ਨੂੰ ਮਨਜ਼ੂਰੀ ਦਿੱਤੀ, ਜੋ ਦੋ ਹਜ਼ਾਰ ਤੇਈ ਵਿੱਚ ਦੋ ਪੁਆਇੰਟ ਨੌਂ ਬਿਲੀਅਨ ਸੀ, ਤੇ ਦੋ ਹਜ਼ਾਰ ਚੌਵੀ ਤੱਕ ਹੁਣ ਤੱਕ ਦਸ ਲੋਕਾਂ ਦੀ ਬਰਫ਼ ਦੀ ਹਿਰਾਸਤ ਵਿੱਚ ਮੌਤ ਹੋ ਚੁੱਕੀ ਹੈ। ਪ੍ਰੈਸ ਰਿਲੀਜ਼ ਵਿੱਚ ਸਮੀਖਿਆ ਕੀਤੀ ਗਈ ਕਿ ਇਸ ਵਿੱਚੋਂ ਨੌਂ ਨਿੱਜੀ ਖੇਤਰ ਨੇ ਤੇ ਦੋ ਹਜ਼ਾਰ ਤੇਈ ਵਿੱਚ ਆਈਸ ਕਸਟਡੀ ਵਿੱਚ ਨੱਬੇ ਪਰਸੈਂਟ ਲੋਕਾਂ ਨਿੱਜੀ ਤੌਰ ਤੇ ਚਲਾਈ ਜਾ ਰਹੀ ਸਹੂਲਤਾਂ ਵਿੱਚ ਰੱਖਿਆ ਗਿਆ ਸੀ। ਬਾਈਡਨ ਪ੍ਰਸ਼ਾਸਨ ਉਹ ਸਿਸਟਮ ਬੰਦ ਕਰ ਦੇਵੇਗਾ ਜੋ ਡੈਮੋਕ੍ਰੈਟਸ ਰਿਪਬਲਿਕਨਾਂ ਨੇ ਹਮੇਸ਼ਾ ਬਣਾਇਆ। ਆਈਸਨ ਕੋਚਰ, ਸਿਰਾਕਿਊਜ਼ ਯੂਨੀਵਰਸਿਟੀ ਸਹਾਇਕ ਖੋਜ ਪ੍ਰੋਫੈਸਰ, ਜੋ ਯੂਐਸ immigration ਲਾਗੂ ਕਰਨ ਪ੍ਰਣਾਲੀ ਦੇ ਅਧਿਐਨ ਕਰਦੇ ਨੇ, ਉਹਨਾਂ ਕਿਹਾ ਕਿ ਸਤੰਬਰ ਵਿੱਚ ਹੋਮਲੈਂਡ ਸਿਕਿਉਰਿਟੀ ਇੰਸਪੈਕਟਰ ਜਨਰਲ ਦੇ ਦਫ਼ਤਰ ਆਈਸ ਸੁਵਿਧਾ ਆਡਿਟ ਕਰਨ ਵਾਲੇ ਸੰਘੀ ਨਿਗਰਾਨ ਵਿੱਚੋਂ ਇੱਕ ਦੇਸ਼ ਭਰ ਵਿੱਚ ਬਿੰਦੀਆਂ ਵਾਲੀ ਆਈਸ ਸੁਵਿਧਾ ਤੇ ਹੁਣ ਸਤਾਰਾਂ ਅਣ ਐਲਾਨੀ ਸਪਾਟ ਇਨਸਪੈਕਸ਼ਨਾਂ ਬਾਰੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜੋ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਤੇਈ ਤੱਕ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ news. ਹੋਰ ਖਬਰਾਂ ਦੇਖਣੀਆਂ ਤਾਂ ਸੁਣ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।